ਪੰਜਾਬ ਦੇ ਲੋਕਾਂ ਨੇ ਐਨ ਐਜਾ ਭਜਾਉਣਾ ਆ, ਮੈਨੂੰ ਲੱਗਦਾ ਦੇਸ਼ ਛੱਡ ਕੇ ਭੱਜਣਗੇ ਜਿੰਨੇ ਵੀ ਇਹਨਾਂ ਦੇ ਲੀਡਰ ਹੈ। ਅਗਲੇ ਸਾਲ 2027 ਚ ਮਾਰਚ ਬਾਅਦ ਕੋਈ ਲੱਭਣਾ ਨਹੀਂ ਇੱਥੇ। ਪਾਰਟੀ ਦਾ ਹਰ ਵਰਕਰ ਤੇ ਲੀਡਰ, ਜਿੰਨਾ ਤੁਸੀਂ ਧੱਕਾ ਕਰੋਗੇ ਓਨੇ ਤਕੜੇ ਹੋ ਕੇ ਅੱਗੇ ਨਿਕਲਣਗੇ। ਪਿਛਲੇ 3 ਮਹੀਨਿਆਂ 'ਚ ਲਗਾਤਾਰ ਮੈਂ ਵੀ, ਉਹਨਾਂ ਦੀ ਬਿਕਰਮ ਮਜੀਠੀਆ ਦੀ ਭੈਣ ਹਰਸਿਮਰਤ ਨੇ ਵੀ ਤੇ ਗੁਨੀਵ ਜੀ ਨੇ ਵੀ ਬੜੀ ਕੋਸ਼ਿਸ਼ ਕੀਤੀ ਮਿਲਣ ਦੀ। ਤੁਸੀਂ ਦੇਖ ਲਓ, ਪਿਛਲੇ 3 ਮਹੀਨਿਆਂ 'ਚ ਕੱਲੇ ਦੋ ਵਾਰ ਵਕੀਲ ਮਿਲੇ ਆ, ਇੱਕ ਵਾਰ ਗੁਨੀਬ ਮਜੀਠੀਆ ਨੂੰ ਮਿਲਿਆ, ਮਿਲਾਨ ਦਿੱਤਾ ਤੇ ਇੱਕ ਵਾਰ ਹੀ ਹਰਸਿਮਰਤ ਨੂੰ ਰਾਖੀ ਦੇ ਟਾਈਮ 'ਚ ਮਿਲਣ ਦਿੱਤਾ, ਉਹ ਵੀ 2-2 ਮਿੰਟ ਵਾਸਤੇ। ਮੈਂ ਹੈਰਾਨ ਹੈ, ਜਿਹੜੇ ਕੇਸ ਲਾਲਪੁਰਾ ਵਰਗੇ ਕਾਂਗਰਸ ਇਹਨਾਂ ਦੇ ਆਪ ਦੇ ਜਿਹੜੇ ਐਮਐਲਏ ਹੈ, ਕੋਈ ਰੇਪ ਕੇਸ 'ਚ ਹੈ, ਕੋਈ ਕਿਸੇ ਕੇਸ 'ਚ ਹੈ, ਉਹ ਤਾਂ ਜੇਲ੍ਹ ਵਿੱਚ ਮੇਲਾ ਲਾ ਕੇ ਰੋਜ਼ ਮਿਲੀ ਜਾਂਦੇ ਆ। ਜਿਹੜੇ ਫੇਕ ਐਨਕਾਊਂਟਰ ਕਰਦੇ ਆ, ਉਹਨਾਂ ਰੋਜ਼ ਮਿਲਣ ਦਿੰਦੇ ਆ। ਉਹ ਸੋਚਦੇ ਆ ਕਿ ਦਬਾ ਕੇ ਆ ਕਰਨਗੇ। ਦੋ ਮਾਪਦੰਡ ਜਿਹੜੇ ਬਣਾ ਰਹੇ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਮਾਂ ਹੁਣ 1.5 ਸਾਲ ਦਾ ਰਹਿ ਗਿਆ। ਮੈਂ ਇੱਕ ਤੁਹਾਡੇ ਰਾਹੀਂ ਮੈਂ ਦੱਸਣਾ ਚਾਹਣਾ ਵਰੁਣ ਸ਼ਰਮੇ ਨੂੰ, ਜਿਹੜਾ ਅੱਜ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਪੁੱਤ ਬਣਿਆ ਫਿਰਦਾ ਐਸਐਸਪੀ ਪਟਿਆਲਾ, ਜਿੰਨੇ ਝੂਠੇ ਕੇਸ ਪੰਜਾਬ ਵਿੱਚ ਵਿਰੋਧੀਆਂ ਦੇ ਖਿਲਾਫ ਬਣਾਉਣੇ ਹੁੰਦੇ ਆ, ਵਰੁਣ ਸ਼ਰਮੇ ਦੀ ਡਿਊਟੀ ਲੱਗਦੀ ਹੈ। ਤੇ ਵਰੁਣ ਸ਼ਰਮੇ ਨੂੰ ਕਿਹਾ ਕਿ ਇਹਦੇ ਬਦਲੇ ਜਿੰਨਾ ਮਰਜ਼ੀ ਤੂੰ ਪੈਸਾ ਲੁੱਟ ਲਾ। ਵਰੁਣ ਸ਼ਰਮੇ ਨੂੰ ਦੱਸਣਾ ਚਾਹਣਾ, ਜਿਹੜੇ ਜਿਹੜੇ ਚੀਜ਼ਾਂ ਤੂੰ ਪੈਸਾ ਲਿੱਤਾ, ਇੱਕ ਇੱਕ ਕੇਸ ਮੇਰੇ ਕੋਲੇ ਹੈ, ਸਾਰੇ ਕਾਗਜ਼ ਮੇਰੇ ਕੋਲੇ ਹੈ। ਜਿਹੜੀ ਤੂੰ ਪੋਸਟ ਤੇ ਬੈਠਾ, ਜਿੰਨੇ ਤੂੰ ਉਹਨੇ ਪਾਪ ਕੀਤੇ ਆ, ਜਿੰਨੇ ਉਹਨੇ ਕਰਪਸ਼ਨ ਕੀਤੀ ਆ, ਇੱਕ ਇੱਕ ਦਾ ਅਕਾਊਂਟ ਮੇਰੇ ਕੋਲੇ ਹੈਗਾ। ਮੈਨੂੰ ਲੱਗਦਾ 300 ਦਿਨ, 350 ਦਿਨ, 6 400 ਦਿਨ ਹੀ ਰਹਿ ਗਏ ਆ। ਵਰੁਣ ਸ਼ਰਮਾ ਜੀ, ਇੰਨਾ ਵੀ ਥੱਲੇ ਨਹੀਂ ਲੱਗਣਾ ਚਾਹੀਦਾ ਕਿ ਸੋਚਣ ਲੱਗ ਜਾਓ ਕਿ ਪੂਰੀ ਜ਼ਿੰਦਗੀ ਆ ਝਾੜੂ ਵਾਲੇ ਪੰਜਾਬ 'ਚ ਰਹਿਣਗੇ। ਆ ਝਾੜੂ ਵਾਲਿਆਂ ਨੂੰ ਪੰਜਾਬ ਦੇ ਲੋਕਾਂ ਨੇ ਐਨ ਐਜਾ ਭਜਾਉਣਾ ਆ, ਮੈਨੂੰ ਲੱਗਦਾ ਦੇਸ਼ ਛੱਡ ਕੇ ਭੱਜਣਗੇ ਜਿੰਨੇ ਵੀ ਇਹਨਾਂ ਦੇ ਲੀਡਰ ਹੈ। ਅਗਲੇ ਸਾਲ 2027 ਚ ਮਾਰਚ ਬਾਅਦ ਕੋਈ ਲੱਭਣਾ ਨਹੀਂ ਇੱਥੇ ਹਿੰਦੁਸਤਾਨ, ਪਰ ਅਸੀਂ ਫਿਰ ਵੀ ਬਾਹਰੋਂ ਲੈ ਕੇ ਆਵਾਂਗੇ। ਤੇ ਇਸ ਕਰਕੇ ਵਰੁਣ ਸ਼ਰਮਾ ਜੀ, ਤੁਸੀਂ ਵੀ ਆਪਣਾ ਪਾਸਪੋਰਟ ਬਣਾਉਣਾ ਤੇ ਬਣਾ ਲਓ। ਜਿੰਨਾ ਧੱਕਾ ਤੁਸੀਂ ਕਰ ਰਹੇ ਹੋ, ਜਿੰਨਾ ਕਾਨੂੰਨ ਦੀ ਧੱਜੀਆਂ, ਤੁਸੀਂ ਆਈਪੀਐਸ ਬਣੇ ਹੋ, ਐਸਐਸਪੀ ਬਣੇ ਹੋ, ਤੁਹਾਡਾ ਜ਼ਰੂਰੀ ਕੀ ਹੈ? ਤੁਸੀਂ ਸਹੁੰ ਕਿਹਦੀ ਖਾਧੀ ਹੈ ਕਿ ਇਨਸਾਫ ਦੇਣੀ, ਇਨਸਾਫ ਨੂੰ ਦੀ ਧੱਜੀਆਂ ਉਡਾਉਣਾ ਨਹੀਂ। ਜਿਹੜਾ ਅਫਸਰ ਸਮਝਦਾ ਕਿ ਇਨਸਾਫ ਦੀਆਂ ਧੱਜੀਆਂ ਉਡਾ ਕੇ ਮੈਂ ਬਚ ਜਾਊਂਗਾ, ਬੜਾ ਗਲਤ ਫਹਿਮੀ 'ਚ ਹੈ। ਆਹ ਦਿਨ ਜਿਹੜੇ ਹੁੰਦੇ ਆ, ਮਿੰਟਾਂ 'ਚ ਬਦਲ ਜਾਂਦੇ ਆ। ਆਹੀ ਜਿਹੜੇ ਐਸਐਸਪੀ ਨੂੰ ਸਲੂਟ ਮਾਰਦੇ ਆ, ਐਸਐਚਓ, ਡੀਐਸਪੀ, ਐਸਪੀ, ਆਹੀ ਫੜਨ ਫਿਰ ਘਰੇ ਵੀ ਆ ਜਾਂਦੇ ਆ। ਇਸ ਕਰਕੇ ਹਲੇ ਵੀ ਮੈਂ ਕਹਿੰਦਾ ਸੰਭਲ ਜੋ, ਸਾਰਿਆਂ ਨੂੰ ਬੇਨਤੀ ਕਰਨਾ, ਧੱਕਾ ਕਰਨਾ ਬੰਦ ਕਰ ਦਿਓ, ਕਿਉਂਕਿ ਜਿਹੜਾ ਕਾਨੂੰਨ ਤੋੜੂਗਾ, ਭਾਵੇਂ ਪ੍ਰਾਈਵੇਟ ਆਦਮੀ ਹੈ, ਭਾਵੇਂ ਸਰਕਾਰੀ ਹੈ, ਕਾਨੂੰਨ ਉਹਨਾਂ ਦੋਨਾਂ ਵਾਸਤੇ ਇੱਕ ਹੈ। ਤੋ ਇਸ ਕਰਕੇ ਬਿਕਰਮ ਮਜੀਠੀਆ ਜੀ ਦਾ ਸੁਨੇਹਾ ਵੀ ਦੇਣਾ ਚਾਹੁੰਦੇ ਆ, ਚੜ੍ਹਦੀ ਕਲਾ 'ਚ ਹੈ, ਪੂਰੇ ਹੌਸਲੇ 'ਚ ਹੈ, ਸਾਨੂੰ ਕੋਈ ਪਰਵਾਹ ਨਹੀਂ। ਭਾਵੇਂ 3 ਮਹੀਨੇ ਬਾਅਦ ਸਾਨੂੰ ਪਹਿਲੀ ਵਾਰ ਮਿਲਣ ਦਿੱਤਾ ਹੈ, ਜਿੰਨੀ ਦੇਰ ਰੱਖ ਲਾਂਗੇ, ਸਾਨੂੰ ਕੋਈ ਪਰਵਾਹ ਨਹੀਂ। ਜੇ ਵੱਡੇ ਬਾਦਲ ਸਾਹਿਬ 16-16 ਸਾਲ ਜੇਲ੍ਹ ਕੱਟ ਸਕਦੇ ਆ, ਆਹ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮੇ ਆ, ਨਾ ਸਾਨੂੰ ਪਰਵਾਹ ਹੈ। ਪਰ ਇੱਕ ਗੱਲ ਯਾਦ ਰੱਖਿਓ।